ਲੜਦੇ ਵਿੱਚ ਹਰ ਮੰਦਰ ਵਸਦਾ ਲੈnde ਵਿੱਚ ਨਨਕਾਣਾ ਦੁਆ ਕਰੋ ਅਰਦਾਸ ਕਰੋ ਕੋਈ ਬਰਤ ਜਾਵੇ ਨਾ ਪਾਣਾ ਆਪਣੀ ਕੋਈ ਕੁਮਾਰ ਮਰੂਗਾ ਓਏ ਨਾਲੇ ਸਿੰਘ ਤੇ ਖਾਂ ਹਿੰਦਵਾਲਿਓ ਪਾਕ ਵਾਲਿਓ ਓਏ ਹੜੀ ਲੜਿਓ ਨਾ ਓਦਰ ਮੇਰੀ ਨਾਨੀ ਰਉਤੇ ਇਧਰ ਮੇਰੀ ਮਾਂ ਹਿੰਦਵਾਲਿਓ ਪਾਕ ਬਾਲਿਓ ਓਏ ਵੀਰੋ ਲੜਿਓ ਨਾ ਇਧਰੋਂ ਪਾਵੇਂ ਉਧਰੋਂ ਗੋਲੀ ਹੋ ਜਿਸ ਪਾਸਿਓਂ ਵੀ ਚੱਲੀ ਆਪਣੇ ਆਨੇ ਆਪਣੇ ਆਂਦੇ ਓ ਕਰਨੇ ਸੀਨੇ ਛੱਲੀ ਆਪਣੇ ਆਨੇ ਆਪਣੇ ਆਂਦੇ ਓਏ ਕਰਨੇ ਸੀਨੇ ਛੱਲੀ ਹੋਇਆ ਜੋ ਗੱਲ ਫੜਿਓ ਨਾ ਹਿੰਦਵਾਲਿਓ ਪਾਕ ਵਾਲਿਓ ਇਹ ਵੀਰੋਂ ਲੜਿਓ ਨਾ ਕੌਣ ਲੜਾਉਂਦਾ ਕਿਉਂ ਲੜਦੇ ਹੋ ਇਹ ਜਾਂਦੇ ਗੱਲ ਵਿਚਾਰੀ ਇੱਕ ਦੂਜੇ ਨੂੰ ਮਾਰਨ ਵਾਲੀ ਇਹ ਕਦੇ ਨਹੀਂ ਮੁੱਕਣੀ ਵਾਰੀ ਹੋ ਸੋਚੋ ਸਮਝੋ ਚੱਕ ਬਗਾਨੀ ਉੱਤੇ ਚੜਿਓ ਨਾ ਹਿੰਦਵਾਲਿਓ ਪਾਕ ਵਾਲਿਓ ਓਏ ਹੜੀ ਲੜਿਓ ਨਾ ਓ ਦਿਰ ਮੇਰੀ ਨਾਨੀ ਰਉ ਤੇ ਇਹ ਦਿਰ ਮੇਰੀ ਮਾਂ ਹਿੰਦ ਵਾਲਿਓ ਪਾਕ ਵਾਲਿਓ ਓਏ ਹੜੀ ਲੜਿਓ ਨਾ ਇੱਕ ਨਾਲ ਇੱਕ ਬਣ ਜਾਂਦੇ 11 ਤੇ ਇੱਕ ਰਹਿ ਜਾਂਦਾ ਇਕੱਲਾ ਉਹ ਖੂਨ ਖਰਾਬਾ ਕਦੇ ਨਹੀਂ ਚਾਹੁੰਦਾ RAM ਵਾਹਿਗੁਰੂ ਅੱਲਾ ਇੱਕ ਨਾਲ ਹੀ ਇੱਕ ਬਣ ਜਾਂਦੇ 11 ਤੇ ਇੱਕ ਰਹਿ ਜਾਂਦਾ ਇਕੱਲਾ ਉਹ ਖੂਨ ਖਰਾਬਾ ਕਦੇ ਨਹੀਂ ਚਾਹੁੰਦਾ RAM ਵਾਹਿਗੁਰੂ ਅੱਲਾ ਉਹ ਸ਼ੇਰੋਂ ਵਾਲਿਆ ਮੱਟ ਦਿਲਾਂ ਵਿੱਚ ਹਿੰਦਵਾਲਿਓ ਪਾਕ ਵਾਲਿਓ ਏ ਵੀਰੋ ਲੜਿਓ ਨਾ ਓਏ ਹਾੜੀ ਲੜਿਓ ਨਾ ਚੜਦੇ ਵਿੱਚ ਹਰਮੰਦਰ ਵਸਦਾ ਲੈਂਦੇ ਵਿੱਚ ਨਨਕਾਣਾ ਦੁਆ ਕਰੋ ਅਰਦਾਸ ਕਰੋ ਕੋਈ ਬਰਤ ਜਾਵੇ ਨਾ ਪਾਣਾ ਆਪਣੇ ਕੋਈ ਕੁਮਾਰ ਮਰੂਗਾ ਓਏ ਨਾਲੇ ਸਿੰਘ ਤੇ ਖਾਂ ਹਿੰਦਵਾਲਿਓ ਪਾਕ ਵਾਲਿਓ ਏ ਹੜੀ ਲੜਿਓ ਨਾ ਉਧਰ ਮੇਰੀ ਨਾਨੀ ਰਉ ਤੇ ਇਧਰ ਮੇਰੀ ਮਾਂ ਹਿੰਦ ਵਾਲਿਓ ਪਾਕ ਵਾਲਿਓ ਏ ਵੀਰੋ ਲੜਿਓ ਨਾ ਇਧਰੋਂ ਪਾਵੇਂ ਉਧਰੋਂ ਗੋਲੀ ਹਉ ਜਿਸ ਪਾਸਿਓਂ ਵੀ ਚੱਲੀ ਆਪਣੇ ਆਨੇ ਆਪਣੇਾਂ ਦੇ ਉਹ ਕਰਨੇ ਸੀਨੇ ਛੱਲੀ ਆਪਣਿਆਂ ਨੇ ਆਪਣਿਆਂ ਦੇ ਓਏ ਕਰਨੇ ਸੀਨੇ ਛੱਲੀ ਹੋਇਆ ਜੋ ਗਲ ਲੱਗ ਮਿਲਿਏ ਦੋਵੇਂ ਓਏ ਗਲ ਨੂੰ ਫੜਿਓ ਨਾ ਹਿੰਦ ਵਾਲਿਓ ਪਾਕ ਵਾਲਿਓ ਏ ਵੀਰੋਂ ਲੜਿਓ ਨਾ ਕੌਣ ਲੜਾਉਂਦਾ ਕਿਉਂ ਲੜਦੇ ਓ ਇਹ ਜਾਵੇ ਗੱਲ ਵਿਚਾਰੀ ਇੱਕ ਦੂਜੇ ਨੂੰ ਮਾਰਨ ਵਾਲੀ ਏ ਕਦੇ ਨਹੀਂ ਮੁੱਕਣੀ ਵਾਰੀ ਹੋ ਸੋਚੋ ਸਮਝੋ ਚੱਕ ਬਗਾਨੀ ਉੱਤੇ ਚੜਿਓ ਨਾ ਹਿੰਦ ਵਾਲਿਓ ਪਾਕ ਵਾਲਿਓ ਓਏ ਹੜੀ ਲੜਿਓ ਨਾ ਉਹ ਦਿਰ ਮੇਰੀ ਨਾਨੀ ਰਉ ਤੇ ਇਹ ਦਿਰ ਮੇਰੀ ਮਾਂ ਹਿੰਦ ਵਾਲਿਓ ਪਾਕ ਵਾਲਿਓ ਓਏ ਹੜੀ ਲੜਿਓ ਨਾ ਇੱਕ ਨਾਲ ਹੀ ਇੱਕ ਬਣ ਜਾਂਦੇ 11 ਤੇ ਇੱਕ ਰਹਿ ਜਾਂਦਾ ਹੈ ਕੱਲਾ ਹੋ ਖੂਨ ਖਰਾਬਾ ਕਦੇ ਨਹੀਂ ਚਾਹੁੰਦਾ RAM ਵਾਹਿਗੁਰੂ ਅੱਲਾ ਇੱਕ ਨਾਲ ਹੀ ਇੱਕ ਬਣ ਜਾਂਦੇ 11 ਤੇ ਇੱਕ ਰਹਿ ਜਾਂਦਾ ਹੈ ਕੱਲਾ ਹੋ ਖੂਨ ਖਰਾਬਾ ਕਦੇ ਨਹੀਂ ਚਾਹੁੰਦਾ RAM ਵਾਹਿਗੁਰੂ ਅੱਲਾ ਹੋ ਸ਼ੇਰੋਂ ਵਾਲਿਆ ਮੱਟ ਦਿਲਾਂ ਵਿੱਚ ਆ ਜਾਏ ਹਿੰਦਵਾਲਿਓ ਪਾਕ ਵਾਲਿਓ ਓਏ ਹਾੜੀ ਲੜਿਓ ਨਾ ਹਿੰਦਵਾਲਿਓ ਪਾਕ ਵਾ